ਦੁਆ ਕਰ ਰਹੀ ਹੈ ਤਰਸੀ ਹੋਈ ਨਿਗਾਹ, ਕਿਸੇ ਨੂੰ ਦੇਖਿਆ ਜ਼ਮਾਨਾ ਹੋ ਗਿਆ। ਹੁਣ ਕਿੱਥੇ ਪਿਆਰ, ਹੁਣ ਤਾਂ ਵਕਤ ਗੁਜ਼ਾਰੇ ਨੇ। ਮਨ ਭਰਨ ਤੇ ਛੱਡ ਦਿੰਦੇ ਨੇ, ਮਨ ਭਰਨ ਤੇ ਛੱਡ ਦਿੰਦੇ ਨੇ। ਇਹ ਉਮਰਾਂ ਵਾਲੇ ਤਾਂ ਬਸ ਲਾਰੇ ਨੇ। ਤੈਨੂੰ ਮੰਗਣ ਦੀਆਂ ਅਰਦਾਸਾਂ ਤੋਂ ਲੈ ਕੇ ਭੁੱਲਣ ਦੀਆਂ ਅਰਦਾਸਾਂ ਤੱਕ ਦਾ ਸਫ਼ਰ ਕਾਫੀ ਹਸੀਨ ਰਿਹਾ ਮੇਰਾ। ਸਹੁੰ ਦੀ ਰਸੀਦ ਨਹੀਂ ਹੁੰਦੀ, ਵਾਅਦੇ ਦਾ ਬਿੱਲ ਨਹੀਂ ਹੁੰਦਾ, ਮੁਹੱਬਤ ਦਾ ਦਿਮਾਗ ਨਹੀਂ ਹੁੰਦਾ ਤੇ ਧੋਖੇ ਦਾ ਦਿਲ ਨਹੀਂ ਹੁੰਦਾ। ਪਿਆਰ ਦੀ ਉਸ ਹੱਦ ਤੱਕ ਪਹੁੰਚ ਗਏ ਹਾਂ ਕਿ ਉਹ ਵਾਰ-ਵਾਰ ਦਿਲ ਤੋੜਦੀ ਏ, ਫਿਰ ਵੀ ਦਿਲ ਉਹਨੂੰ ਹੀ ਚਾਹੁੰਦਾ ਏ। ਕੁਝ ਸਵਾਲ ਏਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਜਵਾਬ ਸਿਰਫ ਹੰਝੂ ਹੀ ਹੁੰਦੇ ਨੇ। ਕੋਈ ਬਿਨਾਂ ਮਿਲੇ ਸਭ ਜਾਣਦਾ, ਕੋਈ ਮਿਲ ਕੇ ਵੀ ਅਣਜਾਣ ਹੈ। ਕੋਈ ਜਜ਼ਬਾਤਾਂ ਨਾਲ ਹੇਰ-ਫੇਰ ਕਰੀ ਬੈਠਾ, ਕੋਈ ਸੱਚਾ ਹੋ ਕੇ ਵੀ ਬਦਨਾਮ ਹੈ। ਤੂੰ ਮੇਰੀ ਅੱਖ ਦਾ ਹੰਝੂ ਬਣ ਕੇ ਆ ਜਾਵੀਂ, ਮੈਂ ਰੋਣਾ ਛੱਡ ਦਿਆਂਗਾ ਤੈਨੂੰ ਖੋਣ ਦੇ ਡਰ ਤੋਂ। ਮੈਂ ਇਹ ਸੋਚ ਕੇ ਉਹਦੇ ਕੋਲੋਂ ਦੂਰ ਹੋ ਗਿਆ ਕਿ ਉਹਨੂੰ ਫਰਕ ਨਹੀਂ ਪੈਂਦਾ ਮੇਰੇ ਹੋਣ ਜਾਂ ਨਾ ਹੋਣ ਨਾਲ, ਉਹਦੇ ਕੋਲ ਮੇਰੇ ਵਰਗੇ ਬਹੁਤ ਆ। ਛੱਡ ਦੇ ਮੈਨੂੰ ਮੇਰੇ ਹਾਲ ਤੇ, ਮੁੜ ਕੇ ਮੇਰਾ ਹਾਲ ਨਾ ਪੁੱਛੀਂ। ਮੈਂ ਮੰਗਦਾ ਨਹੀਂ ਕੋਈ ਜਵਾਬ ਤੇਰੇ ਤੋਂ, ਬਸ ਤੂੰ ਵੀ ਹੁਣ ਕੋਈ ਸਵਾਲ ਨਾ ਪੁੱਛੀਂ। ਮੈਨੂੰ ਸਬਰ ਕਰਨਾ ਨਾ ਸਿਖਾ, ਮੈਂ ਨਾ ਆਉਣ ਵਾਲਿਆਂ ਦੀ ਵੀ ਉਡੀਕ ਕੀਤੀ ਆ। ਦੂਰੀਆਂ ਦਾ ਅਹਿਸਾਸ ਉਦੋਂ ਹੋਣ ਲੱਗਿਆ ਸੀ। ਉਹ ਪੁੱਛਦਾ ਕਿਵੇਂ ਆ, ਤੇ ਮੈਂ ਕਿਹਾ ਬਸ ਠੀਕ ਆ। ਤੇ ਜਦ ਉਹਨੇ ਇਹ ਝੱਟ ਮੰਨ ਲਿਆ। ਕਾਸ਼ ਮੇਰੇ ਵਾਂਗ ਤੂੰ ਵੀ ਮੇਰਾ ਇੰਤਜ਼ਾਰ ਕਰੇ, ਤੇ ਫਿਰ ਮੈਂ ਨਾ ਆਵਾਂ ਜਿਵੇਂ ਤੂੰ ਨਾ ਆਵੇਂ, ਬਸ ਰੱਬ ਤੇਰੇ ਨਾਲ ਵੀ ਐਵੇਂ ਕਰੇ। ਵਾਅਦੇ ਪੱਕੇ ਸੀ, ਉਮਰ ਕੱਚੀ ਸੀ, ਕਿਸਮਤ ਤੋਂ ਹਾਰ ਗਏ ਪਰ ਮੁਹੱਬਤ ਸੱਚੀ ਸੀ। ਦੁਖਦਾ ਰਹਿੰਦਾ ਰਾਖ ਨਹੀਂ ਹੁੰਦਾ, ਕਿੰਜ ਆਖਾਂ ਕਿ ਆਖ ਨਹੀਂ ਹੁੰਦਾ। ਉਹਨੇ ਹਾਸੇ ਦੇ ਵਿੱਚ ਗੱਲ ਟਾਲ ਦੇਣੀ ਹੈ, ਉਹ ਕੀ ਜਾਣੇ ਇਸ਼ਕ ਇਸ਼ਕ ਹੁੰਦਾ ਏ, ਮਜ਼ਾਕ ਨਹੀਂ ਹੁੰਦਾ।
ਕਾਸ਼ ਤੂੰ ਮੇਰੀ ਥਾਂ ਤੇ ਹੋਵੇਂ ਸੱਜਣਾ, ਫਿਰ ਤੈਨੂੰ ਸਮਝ ਆਵੇ ਤੜਫ ਕੀ ਹੁੰਦੀ ਏ। ਦਿਲ ਸਾਫ਼ ਤੇ ਕਿਸਮਤ ਮਾੜੀ ਸੀ, ਸਾਰੇ ਛੱਡ ਕੇ ਪਤਾ ਨਹੀਂ ਕਿਹੋ ਜਿਹੀ ਯਾਰੀ ਸੀ। ਸ਼ੀਸ਼ੇ 'ਚ ਸੂਰਤ ਨਹੀਂ ਸੀਰਤ ਵੇਖਿਆ ਕਰ, ਫਿਰ ਪੁੱਛੀਂ ਅਸੀਂ ਤੇਰੇ ਦੀਵਾਨੇ ਕਿਉਂ ਹਾਂ। ਅੱਖਾਂ ਦਾ ਕਸੂਰ ਸੱਟਾਂ ਦਿਲ ਉੱਤੇ ਲੱਗੀਆਂ, ਜਿਹਦੇ ਤੇ ਸੀ ਮਾਣ ਉਹੀ ਮਾਰ ਗਏ ਨੇ ਠੱਗੀਆਂ। ਕਾਸ਼ ਤੂੰ ਰੋਵੇਂ ਮੇਰੇ ਵਾਂਗ ਤੇ ਮੈਂ ਤੇਰੇ ਤੇ ਇਲਜ਼ਾਮ ਲਗਾ ਕੇ ਤੈਨੂੰ ਛੱਡ ਜਾਵਾਂ ਤੇਰੇ ਵਾਂਗ। ਬਹੁਤ ਹਿੰਮਤ ਚਾਹੀਦੀ ਹੈ ਪਿੱਛੇ ਹਟਣ ਲਈ ਉਸ ਇਨਸਾਨ ਤੋਂ ਜਿਨ੍ਹਾਂ ਦਾ ਸਾਥ ਪਾਉਣ ਲਈ ਗੁਰੂ ਘਰ 'ਚ ਅਰਦਾਸਾਂ ਕੀਤੀਆਂ ਹੋਣ। ਖਾਸ ਜਿਹਾ ਬਣਾ ਕੇ ਫਿਰ ਆਮ ਕਰ ਦਿੰਦੇ ਨੇ, ਇੱਜ਼ਤ ਦੇਣ ਵਾਲੇ ਹੀ ਅਕਸਰ ਬਦਨਾਮ ਕਰ ਦਿੰਦੇ ਨੇ। ਭਾਵੇਂ ਤੂੰ ਗਲ ਨਾਲ ਨਹੀਂ ਲਾਇਆ, ਉੱਦਾਂ ਮੈਨੂੰ ਤੂੰ ਵੱਖ ਨਹੀਂ ਛੱਡਿਆ। ਕੀ ਹੋਇਆ ਜੇ ਬਾਹਰੋਂ ਮਰਿਆ ਨਹੀਂ, ਪਰ ਅੰਦਰੋਂ ਤਾਂ ਤੂੰ ਕੱਖ ਨਹੀਂ ਛੱਡਿਆ। ਉਹਦੀ ਕੀਤੀ ਨਫ਼ਰਤ ਹੀਰੇ ਬਰਾਬਰ, ਮੇਰਾ ਤੇ ਪਿਆਰ ਕੀਤਾ ਵੀ ਕਬਾੜ ਦੇ ਭਾਅ ਗਿਆ ਏ। ਉਂਝ ਤੇ ਹੋਣ ਨੂੰ ਕੀ ਨਹੀਂ ਹੁੰਦਾ, ਉਮਰ ਤੋਂ ਬਹੁਤਾ ਜੀ ਨਹੀਂ ਹੁੰਦਾ। ਆਪਣੀ ਝੂਠੀ ਚਾਹ ਨਾ ਦੇਵੀਂ, ਬਹੁਤਾ ਮਿੱਠਾ ਪੀ ਨਹੀਂ ਹੁੰਦਾ, ਬਹੁਤਾ ਮਿੱਠਾ ਪੀ ਨਹੀਂ ਹੁੰਦਾ। ਸਭ ਕੁਝ ਹੱਥੋਂ ਬਾਹਰ ਨਾ ਹੁੰਦਾ, ਆਪਣਾ ਆਪ ਮਾਰ ਨਹੀਂ ਹੁੰਦਾ। ਜਾਂ ਤੇ ਮੈਂ ਹੀ ਮੈਂ ਨਾ ਹੁੰਦਾ, ਤੇ ਜਾਂ ਉਹ ਸਾਡਾ ਯਾਰ ਨਾ ਹੁੰਦਾ। ਹਮੇਸ਼ਾ ਦੁਆਵਾਂ ਸਭ ਲਈ ਕੀਤੀਆਂ, ਹਮੇਸ਼ਾ ਖੁਸ਼ੀਆਂ ਕੁਰਬਾਨ ਸਭ ਤੋਂ ਕੀਤੀਆਂ। ਸ਼ਾਇਦ ਚਾਹੇ ਸਾਡੇ ਘਰ ਦੀ ਛੱਤ ਨਹੀਂ ਹੈ, ਪਰ ਅਸੀਂ ਹੱਥੀਂ ਛਾਵਾਂ ਬੜਿਆਂ ਤੇ ਕੀਤੀਆਂ। ਮੈਂ ਰਹਾਂ ਜਾਂ ਨਾ ਰਹਾਂ, ਮੇਰੀਆਂ ਯਾਦਾਂ ਸਦਾ ਆਬਾਦ ਰਹਿਣਗੀਆਂ। ਚਾਹੇ ਤੂੰ ਖੁਸ਼ ਰਹੇ ਜਾਂ ਹੋਵੇ ਗਮ, ਇਹ ਸਦਾ ਤੇਰੇ ਬੂਹੇ ਆ ਕੇ ਬਹਿਣਗੀਆਂ। ਕਿਸੇ ਹੋਰ ਉੱਤੇ ਆਉਣ ਦਾ ਸਵਾਲ ਹੀ ਨਹੀਂ, ਮੈਂ ਦਿਲ ਕੁਝ ਇਸ ਤਰ੍ਹਾਂ ਤੋੜ ਲਿਆ ਏ। ਤੇਰੀ ਯਾਦ ਨਾਲ ਮੈਂ ਭੁੱਖ ਮਿਟਾਵਾਂ, ਹੁਣ ਰੋਟੀ ਤੋਂ ਮੁੱਖ ਮੋੜ ਲਿਆ ਏ। ਮੈਨੂੰ ਪਤਾ ਕੁਝ ਨਹੀਂ ਹਾਸਲ ਹੋਣਾ, ਫਿਰ ਵੀ ਇਹ ਸਭ ਕਰੀ ਜਾਨਾ। ਹੁਣ ਜ਼ਿੰਦਗੀ ਜਿਉਣੀ ਔਖੀ ਲੱਗਦੀ, ਇਸ ਲਈ ਰੋਜ਼ ਥੋੜ੍ਹਾ ਥੋੜ੍ਹਾ ਮਰੀ ਜਾਨਾ, ਇਸ ਲਈ ਰੋਜ਼ ਥੋੜ੍ਹਾ ਥੋੜ੍ਹਾ ਮਰੀ ਜਾਨਾ।
ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।